ਦਿਨ ਐਤਵਾਰ 13 ਜੁਲਾਈ 2025, ਉੱਤਰ ਪ੍ਰਦੇਸ਼ ਵ੍ਰਿੰਦਾਵਨ ਪ੍ਰੇਮ ਮੰਦਿਰ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੰਦਿਰ ਖੁੱਲਣ ਨੂੰ ਅਜੇ ਕਾਫੀ ਟਾਈਮ ਪਿਆ ਗਾ ਜੀ, ਤੇ ਆਪਾਂ ਇੰਨਾ ਚਿਰ ਇੱਥੇ ਰੁਕ ਨਹੀਂ ਸਕਦੇ ਕਿਉਂਕਿ ਆਪਾਂ ਅੱਗੇ ਵੀ ਜਾਣਾਗਾ, ਅੱਗੇ ਦਾ ਰਸਤਾ ਵੀ ਆਪਾਂ ਤੈਅ ਕਰਨਾਗਾ। ਤੇ ਸਤਿ ਸ੍ਰੀ ਅਕਾਲ ਬੁਲਾਉਣ ਲਈ ਆਪਣੇ ਕੋਲੇ ਆਪਣੇ ਵੀਰ ਮਿੱਤਰ ਹੈ ਨਹੀਂਗੇ, ਨਹੀਂ ਤਾਂ ਤੁਹਾਨੂੰ ਉਹਨਾਂ ਨਾਲ ਸਤਿ ਸ੍ਰੀ ਅਕਾਲ ਬੁਲਾਉਂਦੇ। ਤੇ ਆਪਾਂ ਚਾਹੁੰਦੇ ਆ ਜੀ ਉਹਨਾਂ ਵੀਰ ਮਿੱਤਰਾਂ ਕੋਲੇ ਤੇ ਜਾ ਕੇ ਵਾਰਤਾਲਾਪ ਵੀ ਕਰਦੇ ਆ ਵੀ ਅੱਜ ਕਿੱਧਰ ਦੀ ਕਿੱਧਰ ਜਾਣਾਗਾ। ਤੇ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਜਿੱਧਰ ਵੀ ਗਏ ਹਰੇਕ ਚੀਜ਼ ਦਿਖਾਵਾਂਗੇ ਜੀ। ਤੇ ਜਿਵੇਂ ਤੁਹਾਨੂੰ ਕਿਹਾ ਸੀ ਆਪਾਂ ਆਪਣੇ ਬਾਈਆਂ ਕੋਲੇ ਚੱਲਦੇ ਆਂ, ਤੇ ਆਪਣਾ ਇੱਕ ਬਾਈ ਆਪਾਂ ਨੂੰ ਮਿਲ ਗਿਆ, ਸੰਦੀਪ ਦਾ ਸਫਰਨਾਮਾ। ਤੇ ਤੁਹਾਨੂੰ ਪਤਾ ਹੀ ਆ ਮੇਰੀ ਸਾਈਕਲ ਜਿਹੜੀ ਖੜੀ ਸੀ ਗੁਰਦੁਆਰਾ ਸਾਹਿਬ ਖੜੀ ਸੀਗੀ, ਤੇ ਸੰਦੀਪ ਵਾਲਾ ਸਾਈਕਲ ਆ ਜਿਹਦੇ ਅਸੀਂ ਦੋ ਸਵਾਰ ਹੋਏ ਫਿਰਦੇ ਆ ਜੀ। ਤੇ ਮਿੰਨੀ ਮੈਟਰੋ, ਇਸ ਦੀ ਸਵਾਰੀ ਆਪਾਂ ਅੱਜ ਨਹੀਂ ਕਰੀ ਕਿਉਂਕਿ ਆਪਣੇ ਕੋਲੇ ਅੱਜ ਆਪਣਾ ਸਾਈਕਲ ਸੀਗਾ, ਆਪਣੇ ਕੋਲੇ ਆਪਣਾ ਸਾਧਨ ਅੱਜ ਜੀ। ਤੇ ਮੈਨੂੰ ਮੈਟਰੋ ਵਾਲੇ ਲੈਂਦੇ ਸੀ ਬਹੁਤ ਜ਼ਿਆਦਾ ਪੈਸੇ। ਤੇ ਬਾਂਦਰ ਸਾਹਿਬ ਫੋਨ ਨਾ ਖੋਲੇ ਧੱਕਦੇ ਆ। ਓਏ, चाय पीनी है? चाय पीनी है? नहीं? आ जाओ, इधर आ जाओ, इधर आ जाओ, आ जाओ, आ जाओ, आ जाओ, आ जाओ। क्या नाम है आपका? ओहो, आ जाओ, आ जाओ। चाय पीनी है आपने? हैं? चाय, चाय पीते हैं, आ जाओ। कितना प्यारा बच्चा गई। हाय, चाय पियोगे?
ਗੁਰੂ ਘਰ ਵੱਲ ਨੂੰ ਆਈ ਜਾਂਦਾ ਸੀਗਾ ਜੀ, ਤੇ ਕਿਉਂਕਿ ਆਪਣੀਆਂ ਉੱਥੇ ਸਾਈਕਲਾਂ ਖੜੀਆਂ ਹੋਈਆਂ ਨੇ, ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ ਆਪਣੇ ਨਾਲ ਦੇ ਮਿੱਤਰ ਆਪਣੇ ਨਾਲ ਨਹੀਂ ਆ, ਤੇ ਜਿਵੇਂ ਗੁਰਦੁਆਰਾ ਸਾਹਿਬ ਦੇ ਗੇਟ 'ਚ ਆਇਆ ਤੇ ਆਪਾਂ ਨੂੰ ਮਿੱਤਰਾਂ ਦੇ ਦਰਸ਼ਨ ਵੀ ਹੋ ਗਏ ਆ ਜੀ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨੀਰੂ ਬਾਈ ਦੇ ਵਾਸਤੇ ਬਿਸਕੁਟ ਆਏ ਸੀ, ਕੰਮ ਇਹ ਆਪਣੇ ਆਈ ਜਾਂਦੇ ਆ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਦਾਣੇ ਦਾਣੇ ਤੇ ਲਿਖਿਆ ਹੁੰਦਾ ਖਾਣ ਵਾਲੇ ਦਾ ਨਾਂ।
ਬਹੁਤ ਵਧੀਆ ਸਵਾਦ।
ਤੇ ਸਤਿ ਸ੍ਰੀ ਅਕਾਲ ਸੰਦੀਪ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਦਾਸ ਵੱਲੋਂ। ਤੇ ਇੱਧਰ ਨਿਸ਼ੂ ਬਾਈ ਨੂੰ ਬਿਸਕੁਟ ਭੇਜੇ ਸੀ ਘਰੋਂ, ਤੇ ਇੱਧਰ ਦਾਸ ਜੀ ਬੜਾ ਚੜਾਈ ਜਾਂਦੇ ਆ।
ਚਲੋ ਵਧੀਆ ਗੱਲ,
ਸਵਾਦ ਬਹੁਤ ਆ, ਇੱਕ ਗੱਲ ਤਾਂ ਇਹ ਆ।
ਵਧੀਆ ਗੱਲ ਆ। ਚਲੋ ਖਾਓ ਬਿਸਕੁਟ ਤੇ ਆਪਾਂ ਨਿਸ਼ੂ ਬਾਈ ਨਾਲ ਵੀ ਗੱਲਬਾਤ ਕਰ ਲਈ। ਨਿਸ਼ੂ
ਸਤਿ ਸ਼੍ਰੀ ਅਕਾਲ ਜੀ, ਤੇ ਬਹੁਤ ਸਵਾਦ ਬਿਸਕੁਟ ਨੇ ਜੀ, ਬਸ ਇਹੀ ਗੱਲ ਕਵਾਂਗਾ ਇਹਦੇ ਨਾਲ ਹੀ ਧੰਨਵਾਦ ਜੀ।
ਤੇ ਥੋੜਾ ਜਿਹਾ ਮੁੰਡਾ ਸ਼ਰਮਾ ਗਿਆ ਮੈਨੂੰ ਲੱਗਦਾ ਅੱਜ।
ਇੱਕ ਗੱਲ ਹੋਰ
ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਆਪਣਾ ਜਾਣ ਦਾ ਪਲਾਨ ਜਿਹੜਾ ਬਣ ਗਿਆਗਾ ਆਗਰਾ ਵੱਲ ਨੂੰ, ਤੇ ਆਗਰੇ ਦੇ ਵਿੱਚ ਜੋ ਵੀ ਚੀਜ਼ਾਂ ਦੇਖਣ ਨੂੰ ਆਈਆਂ, ਆਗਰੇ ਤੋਂ ਪਹਿਲਾਂ ਆਗਰੇ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ।
ਨਾਲ ਲੈ ਕੇ ਜਾ ਇਹਨੂੰ ਬੈਗ ਦੇ ਵਿੱਚ ਪਾ ਇੱਕ ਵਾਰੀ ਇੱਥੇ ਲੈ ਲਓ ਯਾਰ।
ਤੇ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਮੈਂ ਤੇ ਨਿਸ਼ੂ ਬਾਈ। ਤੇ ਤੁਹਾਨੂੰ ਪਤਾ ਆਪਾਂ ਸਾਈਕਲਾਂ ਲੈ ਕੇ ਜਾਣੀਆਂ ਇੱਥੋਂ ਜੀ, ਤੇ ਗੁਰੂ ਸਾਹਿਬ ਤੋਂ ਪਰਮਿਸ਼ਨ ਲੈ ਕੇ ਸਾਈਕਲਾਂ ਬਾਹਰ ਕੱਢ ਲਈਏ ਤੇ ਫਿਰ ਕਰਦੇ ਹਾਂ ਅੱਗੇ ਦੀ ਗੱਲਬਾਤ ਜੀ। ਤੇ ਆਹ ਖੜੀਆਂ ਜੀ ਆਪਣੀਆਂ ਸਾਈਕਲਾਂ, ਤੇ ਚਲੋ ਫਿਰ ਲੈ ਕੇ ਚੱਲਦੇ ਹਾਂ ਆਪਾਂ ਇਹਨਾਂ ਨੂੰ ਅੱਗੇ ਵੱਲ ਨੂੰ।
ਹੈਲੋ।
ਬਾਬਾ ਜੀ ਤੋਂ ਲੈ ਕੇ ਇਜਾਜ਼ਤ ਤੇ ਚੱਲਦੇ ਹਾਂ ਆਪਾਂ ਆਪਣੇ ਸਫ਼ਰ ਤੇ ਜੀ। ਇਹ ਜੀ ਉਹੀ ਮੰਦਿਰ ਦਾ ਗੇਟ ਆ, ਬਾਂਕੇ ਬਿਹਾਰੀ ਮੰਦਿਰ ਦਾ ਗੇਟ। ਤੇ ਆਪਾਂ ਚੱਲਦੇ ਹਾਂ ਹੁਣ ਅੱਗੇ ਵੱਲ ਨੂੰ, ਤੇ ਆਪਣੇ ਸ਼ੁਭਮ ਵੀਰੇ ਨੂੰ ਵੀ ਸਤਿ ਸ੍ਰੀ ਅਕਾਲ ਕਹਿ ਦਈਏ, ਕੀ ਪਤਾ ਰੱਬ ਫੇਰ ਕਦੇ ਮੇਲੇ ਕਰਾਊਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸ਼ੁਭਮ ਬਾਈ, ਤੇ ਚਲੋ ਮਿਲਦੇ ਹਾਂ ਫਿਰ ਆਪਾਂ ਕਦੇ।
2 ਲੀਟਰ 1 ਬਿਲਕੁਲ ਵੀਰੇ, ਜ਼ਰੂਰ ਮਿਲਾਂਗੇ। ਬਾਬਾ ਤਰੱਕੀਆਂ ਦੇਵੇ, ਬਹੁਤ ਤਰੱਕੀਆਂ ਦੇਵੇ ਤੁਹਾਨੂੰ, ਐਂ ਹੀ ਚੜ੍ਹਦੇ ਵਸਦੇ ਰਹੋ।
ਬਹੁਤ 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 ਧੰਨਵਾਦ ਬਾਈ, ਤੇ ਚਲੋ ਮਿਲਦੇ ਹਾਂ ਫਿਰ ਆਪਾਂ ਕਦੇ, ਰੱਬ ਨੇ ਚਾਹਿਆ ਤਾਂ।
ਬਿਲਕੁਲ ਜ਼ਰੂਰ ਮਿਲਾਂਗੇ।
ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ। ਵਰਿੰਦਾਵਨ ਦੀਆਂ ਗਲੀਆਂ ਨੂੰ ਅਲਵਿਦਾ ਕਹਿੰਦੇ ਹੋਏ ਜਾਈ ਜਾਂਦੇ ਸੀਗੇ ਜੀ, ਤੇ ਨਿਸ਼ੂ ਬਾਈ ਕਹਿੰਦਾ ਮੈਂ ਘਰੋਂ ਬੈਗ ਮੰਗਾਇਆਗਾ, ਤੇ ਆਪਣੇ ਜਿਹੜੇ ਪੁਰਾਣੇ ਬੈਗ ਆ ਉਹਨਾਂ ਨੂੰ ਬਾਈ ਕਹਿੰਦਾ ਥੋੜੀ ਹਾਲਤ ਉਹਨਾਂ ਦੀ ਡਾਊਨ ਹੋ ਗਈ, ਤੇ ਉਹ ਕਹਿੰਦਾ ਆਪਾਂ ਬਦਲ ਲਈਏ ਤੇ ਆਪਾਂ ਆਪਣੇ ਨਵੇਂ ਬੈਗ ਦੇ ਵਿੱਚ ਕੱਪੜੇ ਲੱਤੇ ਪਾ ਲਈਏ। ਤੇ ਦਿਖਾਉਣੇ ਆ ਤੁਹਾਨੂੰ ਨਿਸ਼ੀ ਬਾਈ ਦੇ ਕੱਪੜੇ ਲੱਤੇ ਜੀ।
150 150 150 150। ਬੋਲਿਆ ਕਰੋ ਯਾਰ ਤੁਸੀਂ, ਆ ਸੇਲ ਲਾਈ ਬੈਠੇ, ਬੋਲਦੇ ਤਾਂ ਤੁਸੀਂ ਐ ਨਹੀਂ। ਤੇ ਆਹ ਬਾਈ ਬੈਗ ਉਹਦੇ ਪਾਟ ਗਏ ਸੀਗੇ ਤੇ ਬੈਗ ਨੂੰ ਵੀ ਉੱਲੀ ਲੱਗੀ ਪਈ ਆ ਜੀ। ਆਹ ਦੇਖੋ ਬੈਗਾਂ ਦੇ ਹਾਲ ਹੀ।
ਓਏ
ਬੈਗ ਪਾਟ ਗਿਆ ਸੀ ਤੇ ਇਸ ਕਰਕੇ ਉਹਨੇ ਨਿਸ਼ੂ ਬਾਈ ਨੇ ਨਵਾਂ ਘਰੋਂ ਬੈਗ ਮੰਗਾਇਆ ਗਾ ਜੀ, ਤੇ ਕੱਪੜਾ ਲੱਤਾ ਮੈਂ ਉਹ ਚ ਪਾ ਲਾਂ ਤੇ ਵਧੀਆ ਰਹਿਣਗੇ ਮੇਰੇ ਕੱਪੜੇ ਲੱਤੇ ਜੀ। ਭਾਈ ਸਮਾਨ ਸੱਲਾ ਆਪਾਂ ਸਾਰਾ ਓਕੇ ਕਰ ਲਿਆ ਗਾ ਤੇ ਇਧਰਲੇ ਪਾਸੇ ਇੱਕ ਬਾਬਾ ਜੀ ਬੈਠੇ ਸੀਗੇ ਜੀ, ਜੋ ਆਪਣੇ ਕੋਲ ਹੀ ਬੈਠੇ ਸੀਗੇ। ਤੇ ਬਾਈ ਕੌਣ ਕਹਿੰਦਾ ਕਿ ਕਿਸੇ ਚੱਜ ਦੇ ਬੰਦੇ ਤੋਂ ਸਲਾਹ ਲਈਦੀ ਹੁੰਦੀ ਆ ਵੀ ਜਿਹੜਾ ਬੰਦਾ ਬਣਦਾ ਠਾਂਦਾ ਹੋਵੇ। ਤੇ ਬਾਈ ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਰਾਹ ਬੈਠੇ ਬੰਦੇ ਤੋਂ ਤੁਸੀਂ ਸਲਾਹ ਲੈ ਕੇ ਦੇਖਿਓ ਤੇ ਤੁਹਾਨੂੰ ਸਲਾਹ ਬਹੁਤ ਵਧੀਆ ਦਊਗਾ ਜੀ ਉਹ। ਬਾਬਾ ਜੀ ਨੇ ਵੀ ਸਾਨੂੰ ਬਹੁਤ ਵਧੀਆ ਸਲਾਹ ਦਿੱਤੀ ਆ, ਅੱਗੇ ਵਧਣ ਦੀਆਂ ਬਹੁਤ ਵਧੀਆ ਗੱਲਾਂ ਦੱਸੀਆਂ ਨੇ ਮੈਨੂੰ, ਤੇ ਮੈਂ ਇਹਨਾਂ ਤੇ ਉਹਨਾਂ ਗੱਲਾਂ ਤੇ ਖਰਾ ਵੀ ਉਤਰੂੰਗਾ ਜੋ ਮੈਨੂੰ ਬਾਬਾ ਜੀ ਨੇ ਦੱਸੀਆਂ ਨੇ। ਤੇ ਬਾਬਾ ਜੀ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਆ ਨਾਮ ਹੈ ਬਾਬਾ ਜੀ ਆਪਕਾ?
ਜੈਨਾਥ।
ਜੈਨਾਥ। ਤੇ ਚਲੋ ਨਾਥਾਂ ਦੇ ਨਾਂ ਤੋਂ ਹੀ ਬਾਬਾ ਜੀ ਦਾ ਨਾਂ ਹੈਗਾ ਤੇ ਨਾਥਾਂ ਵਾਲੇ ਕੰਮ ਹੀ ਕਰ ਰਹੇ ਆ ਬਾਬਾ ਜੀ, ਜਿਸ ਤਰ੍ਹਾਂ ਦਾ ਬਾਬਾ ਜੀ ਨੂੰ ਗਿਆਨ ਹੈਗਾ ਜੀ। ਤੇ ਚਲੋ ਮਿਲਦੇ ਆ ਫਿਰ ਅਗਲੇ ਰਾਹ ਤੇ ਜੀ। ਆ ਗਏ ਆਪਾਂ ਵਰਿੰਦਾਵਨ ਦੇ ਮੇਨ ਰੋਡ ਤੇ ਜੀ, ਤੇ ਹੁਣ ਆਪਾਂ ਚੱਲਦੇ ਆ ਮਥੁਰਾ ਵੱਲ ਨੂੰ। ਤੇ ਆਪਾਂ ਨੂੰ ਪਿੱਛੇ ਜਾਣਾ ਪਊਗਾ ਜੇ ਆਪਾਂ ਆਗਰੇ ਜਾਣਾ, ਤੇ ਆਪਾਂ ਪਤਾ ਹੀ ਆ ਤੁਹਾਨੂੰ ਆਪਾਂ ਆਗਰੇ ਜਾਣਾਗਾ, ਤੇ ਆਪਾਂ ਹੁਣ ਮਥੁਰਾ ਵੱਲ ਨੂੰ ਪਿੱਛੇ ਚੱਲਦੇ ਆ ਜੀ। ਬਈ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਵਰਿੰਦਾਵਨ ਦੇ ਮੇਨ ਰੋਡ ਤੋਂ ਲੰਘ ਕੇ ਜਾਣਾ ਕਿੰਨਾ ਮੁਸ਼ਕਲ ਆ। ਤੇ ਮੇਨ ਰੋਡ ਤੇ ਚੜੇ ਸੀ, ਅੱਧਾ ਘੰਟਾ ਵੀ ਸਾਡਾ ਉੱਥੇ ਐਵੇਂ ਹੀ ਫੁੱਟ ਗਿਆ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਤੇ ਕੋਈ ਨਹੀਂ, ਚੱਲਦੇ ਆ ਅੱਗੇ ਵੱਲ ਨੂੰ ਜੀ। ਭਾਰਤ ਸਰਕਾਰ ਨੂੰ ਬਈ ਮੇਰੇ ਵੱਲੋਂ ਇੱਕ ਅਪੀਲ ਸੀਗੀ, ਇੱਕ ਬੇਨਤੀ ਸੀਗੀ ਕਿ ਤੁਸੀਂ ਇੰਨੇ ਪੁਲ ਨਹੀਂ ਬਣਾਉਣੇ ਸੀਗੇ, ਕਿਉਂਕਿ ਜਦੋਂ ਮੈਂ ਮਥੁਰਾ ਤੋਂ ਨਿਕਲਿਆ ਸੀਗਾ ਤੇ ਨਿਕਲਦਿਆਂ ਨਿਕਲਦਿਆਂ ਹੀ ਕਮ ਸੇ ਕਮ 5-7 ਪੁਲ ਚੜ ਗਿਆ ਤੇ 5-7 ਪੁਲ ਤਾਰਤੇ ਆ ਜੀ। ਤੇ ਸਾਈਕਲ ਥੋੜੀ ਔਖੀ ਚੜ੍ਹਦੀ ਆ, ਉੱਤੋਂ ਗਰਮੀ ਬਹੁਤ ਆ, ਤਾਂ ਕਰਕੇ ਇੰਨੇ ਪੁਲ ਬਣਾਉਣੇ ਨਹੀਂ ਚਾਹੀਦੇ ਸੀਗੇ ਜਿੰਨੇ ਭਾਰਤ ਸਰਕਾਰ ਨੇ ਬਣਾਤੇ ਆ। ਚੱਲ ਹਾਸਾ ਮਜ਼ਾਕ ਵੀ ਥੋੜਾ ਮੋਟਾ ਹੋਣਾ ਚਾਹੀਦਾ ਜੀ, ਤੇ ਕੋਈ ਗੱਲ ਨਹੀਂ। ਚਲੋ ਬਿੱਟੂ ਭਰਾ ਵਰਗੇ ਆਪਣੇ ਅੱਗੇ ਖੜੇ ਆ ਜੀ, ਤੇ ਆਪਾਂ ਵੀ ਚੱਲਦੇ ਉਹਨਾਂ ਕੋਲ, ਫਿਰ ਦੇਖਦੇ ਆ ਕੋਈ ਚਾਹ ਪਾਣੀ ਪੀਂਦੇ ਆ ਜੀ, ਗਰਮੀ ਨੂੰ ਗਰਮੀ ਮਾਰੂਗੀ ਜੀ।
ਨਿਊ ਬੱਸ ਸਟੈਂਡ ਮਥੁਰਾ ਉਹ ਇੱਧਰ ਨੂੰ ਆ ਜੀ, ਤੇ ਟਰਾਂਸਪੋਰਟ ਇੱਧਰ ਨੂੰ ਆ ਜੀ, ਤੇ ਜਿਹੜਾ ਆਪਣਾ ਆਗਰਾ ਜੀ ਉਹ ਜਮਾਂ ਨੱਕ ਦੀ ਸੇਧ ਨੂੰ ਜਮਾਂ ਸਿੱਧਾ ਜੀ। ਤੇ ਨੱਕ ਦੀ ਸੇਧ ਨੂੰ ਕਹਿੰਦੇ ਕਹਿੰਦੇ ਇੱਕ ਗੱਲ ਫੇਰ ਯਾਦ ਆ ਗਈ, ਸਾਹਮਣੇ ਫੇਰ ਪੁਲ ਆ ਗਿਆ। ਮਥੁਰਾ ਤੋਂ ਜਦੋਂ ਤੁਸੀਂ ਆਗਰਾ ਵੱਲ ਰੋਡ ਨੂੰ ਜਾਓਗੇ ਜੀ ਤੇ ਬੜਾ ਸੋਹਣਾ ਥਾਂ ਹੈਗਾ ਜੀ, ਤੇ ਬੜਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ। ਇਹ ਨਹੀਂ ਪਤਾ ਮੈਨੂੰ ਕੀ ਆ, ਤੇ ਲਿਖਿਆ ਹੋਇਆ ਜੈ ਗੁਰੂਦੇਵ। ਭਾਈ ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸ ਕੇ ਹਟਿਆਗਾ ਵੀ ਪੁਲ ਬਹੁਤ ਆਈ ਜਾਂਦੇ ਆ, ਤੇ ਮੈਨੂੰ ਲੱਗਦਾ ਆਗਰੇ ਤੱਕ ਮੈਨੂੰ ਲੱਗਦਾ ਅੱਜ ਸਾਰੇ ਪੁਲ ਚੜ੍ਹ ਕੇ ਜਾਣਾ ਪਊਗਾ ਜੀ। ਪੱਧਰ ਇਲਾਕਾ ਤਾਂ ਅੱਧਾ ਕਿਲੋਮੀਟਰ ਹੀ ਆਉਂਦਾ ਜੀ, ਤੇ ਉਦੋਂ ਮੁੜ ਕੇ ਫੇਰ ਪੁਲ, ਅੱਧਾ ਕਿਲੋਮੀਟਰ ਪੱਧਰ ਚਲਾ ਕੇ ਮੁੜ ਕੇ ਫੇਰ ਪੁਲ। ਅੱਜ ਦਾ ਪੁਲਾਂ ਨਹੀਂ ਬੱਸ ਕਰਾਤੀ ਜੀ। ਦੁੱਧ ਲੈ ਲਿਆ ਜੀ ਆਪਾਂ, ਤੇ ਆਪਾਂ ਅੱਜ ਆਪਣੀ ਚਾਹ ਬਣਾ ਕੇ ਪੀਵਾਂਗੇ ਜੀ। ਮੁੱਲ ਦੀ ਵੀ ਫਿਰ ਇੰਨੀ ਬਾਹਲੀ ਸਵਾਦ ਹੀ ਨਹੀਂ ਲੱਗਦੀ, ਇੱਕ ਆਉਂਦੀ ਥੋੜ੍ਹੀ ਥੋੜ੍ਹੀ ਆ ਕੱਪ ਦੇ ਵਿੱਚ ਗਿਣਵੀਆਂ ਚੁਣਵੀਆਂ ਚਾਰ ਘੁੱਟਾਂ ਹੁੰਦੀਆਂ ਜੀ, ਤੇ ਚਾਰ ਘੁੱਟਾਂ ਨਾਲ ਤੁਹਾਨੂੰ ਪਤਾ ਫਿਰ ਪਿੰਡਾਂ ਵਾਲਿਆਂ ਦਾ ਕੁਛ ਨਹੀਂ ਬਣਦਾ ਹੁੰਦਾ। ਤੇ ਆਪਾਂ ਫਿਰ ਟਿਕਾ ਕੇ ਪੀਂਦੇ ਹਾਂ ਨਾ ਦੋ ਦੋ ਬਾਟੀਆਂ, ਡੇਢ ਡੇਢ ਬਾਟੀ, ਤੇ ਉਹ ਫਿਰ ਜਦੋਂ ਆਪ ਬਣਾਉਣੇ ਆ ਡੇਢ ਡੇਢ ਬਾਟੀ ਆਪਾਂ ਨੂੰ ਫਿਰ ਉਦੋਂ ਹੀ ਆਉਂਦੀ ਆ ਜੀ। ਤੇ ਆਪਾਂ ਅੱਜ ਫਿਰ ਡੇਢ ਡੇਢ ਬਾਟੀ ਦੇ ਸ਼ੌਕੀਨ ਹੀ ਆਪਾਂ ਆਪ ਹੀ ਬਣਾਵਾਂਗੇ ਅੱਜ ਜੀ। ਤੇ ਭਾਈ ਪੁਲ ਤਾਂ ਮੈਂ ਚੜ੍ਹ ਗਿਆ ਸੀਗਾ, ਤੇ ਫਿਰ ਉਹਨਾਂ ਨੇ ਪੁੱਠਾ ਸੱਦ ਲਿਆ ਬਿੱਟੂ ਵਰਗਿਆਂ ਨੇ। ਕਹਿੰਦਾ ਬਾਈ ਥੱਲੇ ਆ ਜਾ ਪੁਲ ਦੇ ਘੁੰਮ ਕੇ, ਤੇ ਥੱਲੇ ਅਸੀਂ ਬੈਠੇ ਆ, ਚਾਹ ਬਣਾਉਣੇ ਆ ਕਹਿੰਦਾ। ਤੇ ਦੁੱਧ ਮੇਰੇ ਕੋਲ ਸੀਗਾ, ਫਿਰ ਚਾਹ ਤਾਂ ਮੇਰੇ ਨਾਲ ਹੀ ਬਣਦੀ ਕਿ ਨਹੀਂ ਬਿੱਟੂ?
ਤੈਨੂੰ ਬਣਾਉਣੀ ਪਊਗੀ।
ਅੱਛਾ ਫਿਰ ਇਹ ਗਲਤ ਗੱਲ ਆ ਜੀ। ਤੇ ਓਏ ਆਹ ਕੀ ਲੈ ਆਏ ਨਵਾਂ ਤਵਾ। ਜੀ ਕਰਦਾ ਪਹਿਲੀ ਪਹਿਲੀ ਰੋਟੀ ਨਾ ਲਾਵਾਂ ਇਹ ਤੇ ਇਹਨੂੰ ਖੜਕਾ ਕੇ ਗੁਰਦਾਸ ਮਾਨ ਦਾ ਗਾਣਾ ਸੁਣਾ ਦਾਂ ਕਿ ਨਹੀਂ ਬਿੱਟੂ?
ਹਾਂ ਹਾਂ, ਸੁਣਾ ਦੇ ਸੁਣਾ ਦੇ।
ਚੱਲ ਮੇਰੇ ਚ ਕਈ ਗੁਰਦਾਸ ਮਾਨ ਵੀ ਆ ਜਾਂਦਾ ਜੀ, ਗੁਰਦਾਸ ਮਾਨ ਸਾਹਿਬ। ਤੇ ਅੱਜ ਤੁਹਾਨੂੰ ਨਵੀਆਂ ਨਕੋਰ ਰੋਟੀਆਂ ਖਵਾਵਾਂਗੇ ਜੀ, ਤੇ ਨਾਲੇ ਆਪ ਖਾਵਾਂਗੇ। ਤੇ ਖਾਏਗਾ ਰੋਟੀਆਂ?
ਰੋਟੀਆਂ ਤਾਂ ਖਾਵਾਂਗੇ, ਉਦਣ ਆਟਾ ਵਿਚਾਰਾ ਇਕੱਲਾ ਹੀ ਰਹਿ ਗਿਆ ਸੀਗਾ, ਤੇ ਤੇਰਾ ਜਿਹੜਾ ਸੁਪਨਾ ਸੀ ਗੋਲ ਰੋਟੀਆਂ ਵਾਲਾ ਉਹ ਅਸੀਂ ਪੂਰਾ ਕਰਤਾ ਅੱਜ। ਤਵਾ ਲਿਆਂਦਾ ਚੋਬਰਾ ਤਵਾ।
ਤੇ ਅੱਜ ਆਟੇ ਨਾਲ ਮੇਲ ਕਰਤਾ ਜੀ ਤਵੇ ਦਾ, ਆਟਾ ਤੇ ਤਵਾ ਦੋਨੇ ਭਾਓ ਭਾਈ ਹੋ ਗਏ। ਚਾਹ ਬਣਾਉਂਦਿਆਂ ਬਣਾਉਂਦਿਆਂ ਜੀ ਮੌਸਮ ਵੀ ਚਾਹ ਪੀਣ ਵਾਲਾ ਹੋ ਗਿਆ, ਤੇ ਹਲਕੀ ਬੂੰਦਾਬਾਰੀ ਵੀ ਹੋਣ ਲੱਗ ਗਈ ਹੈ ਜੀ। ਤੇ ਬਿੱਟੂ ਬਾਈ ਇੱਧਰ ਚਾਹ ਬਣਾ ਕੇ, ਬਿੱਟੂ ਬਾਈ ਚਾਹ ਬਣ ਗਈ?
ਆਹਾ ਜਮਾਂ ਤਿਆਰ ਹੈ।
ਮੈਂ ਕਿਹਾ ਇਹ ਥੱਲੇ ਨਹੀਂ ਲੱਗਦਾ ਹੁੰਦਾ?
ਹੈਂ?
ਇਹ ਥੱਲੇ ਨਹੀਂ ਲੱਗਦਾ ਹੁੰਦਾ?
ਨਹੀਂ ਨਹੀਂ, ਕਦੇ ਕਦੇ ਤਾਂ ਵੀ ਲਾਉਣਾ ਪੈ ਜਾਂਦਾ ਹੈਗਾ।
ਅੱਛਾ, ਕਦੇ ਤਾਂ ਵੀ ਲਾਉਣਾ ਪੈ ਜਾਂਦਾ ਹੈਗਾ। ਤੇ ਫਿਰ ਲਾ ਦਈਏ ਥੱਲੇ ਨੂੰ?
ਮਰਜ਼ੀ ਹੈ।
ਚਲੋ ਲਾ ਦਿੰਨੇ ਆ ਜੀ। ਇਹ ਲਾਤਾ ਥੱਲੇ ਜੀ, ਤੇ ਟੋਪੀਆ ਰੱਖਤਾ ਉਧਰ, ਤੇ ਚਾਹ ਦੇਖਦੇ। ਤੇ ਇਹ ਕਾਲਾ ਕਾਲਾ ਕੀ ਹੈ? ਕਿ ਕਾਫੀ ਪਾਈ ਹੈ ਵਿੱਚ?
ਕੌਫੀ ਦੇ 10 ਪੁਆਇੰਟ ਪਾ ਦੇ।
ਓ ਮਹਿੰਗੇ ਬੰਦੇ, ਕਾਫੀ ਵੀ ਪੀਵਾਂਗੇ ਅੱਜ ਜੀ। ਤੇ ਗੱਲ ਵੈਸੇ ਕੋਈ ਔੜਦੀ ਨਹੀਂ, ਚਾਹ ਪੀ ਲਈਏ, ਬਾਟੀਆਂ ਧੋ ਲਿਆਂਦੀਆਂ ਜੀ। ਤੇ ਸੰਦੀਪ ਬਾਈ ਚਾਹ ਪਾਣੀ ਮੰਗਦਾ, ਐਂ ਪੁੰਨ ਲੈਂਦੇ ਬਈ, ਐਂ ਪੁੰਨ ਲਿਆ ਕਰੋ ਤੇ ਐਂ ਪੀ ਲਿਆ ਕਰੋ। ਇਹ ਚ ਮੇਰਾ ਦੋ ਬਾਟੀਆਂ ਮੇਰੀਆਂ ਅਲੱਗ ਹੀ ਕੱਢ ਦਿਓ ਜੀ, ਤੇ ਦੋ ਬਾਟੀਆਂ ਪੀਊਂਗਾ ਮੈਂ ਚਾਹ। ਵੀਰੋ ਭਾਈਓ, ਦੇਖ ਸਕਦੇ ਹੋ ਕਿ ਚਾਹ ਦੀ ਬਾਟੀ ਆਪਾਂ ਪੌਣੀ ਕੀਤੀ ਸੀਗੀ ਤੇ ਚਾਹ ਦੀ ਬਾਟੀ ਪੂਰੀ ਭਰ ਗਈ ਆ, ਤੇ ਅੱਧਾ ਵਿੱਚ ਮਾੜਾ ਮੋਟਾ ਰੇਤਾ ਵੀ ਪੈ ਗਿਆ, ਤੇ ਹਨੇਰੀ ਬਹੁਤ ਤੇਜ਼ ਚੱਲੀ ਜਾਂਦੀ ਆ। ਤੇ ਚੱਲ ਕੋਈ ਗੱਲ ਨਹੀਂ, ਲੱਗੀ ਹੋਵੇ ਜੀ, ਤੇ ਮਿੱਟੀ ਛਿੱਟੀ ਵੀ ਲੰਘ ਜਾਂਦੀ ਵਿੱਚ। ਇੱਕ ਬਾਟੀ ਪੀ ਲਈ ਜੀ ਤੇ ਇੱਕ ਬਾਟੀ ਹੋਰ, ਸੰਤੁਸ਼ਟੀ ਨਹੀਂ ਮਿਲੀ ਅਜੇ ਸਰੀਰ ਨੂੰ। ਬੈਠੇ ਬਿਠਾਈਆਂ ਨੇ ਚਾਹ ਪੀ ਲਈ ਹੈ ਜੀ, ਤੇ ਹੁਣ ਬਾਟੀਆਂ ਵੀ ਧੋ ਲਈਏ, ਤੰਗੜ ਪੜੀਆ ਵੀ ਇਕੱਠਾ ਕਰ ਲਈਏ। ਅੱਗੇ ਨੂੰ ਵੀ ਜਾਣਾ ਕਿਉਂਕਿ ਆਗਰਾ ਵੀ ਆਪਣਾ ਦੂਰ ਪਿਆ ਹਜੇ। ਬਿੱਟੂ ਬਾਈ। ਹਾਂ ਬਾਈ, ਸਤਿ ਸ੍ਰੀ ਅਕਾਲ। ਚਾਹ ਪੀਂਦਿਆਂ ਪੀਂਦਿਆਂ ਜੀ ਮੌਸਮ ਬਹੁਤ ਸੋਹਣਾ ਹੋ ਗਿਆ ਤੇ ਮੀਂਹ ਪੈ ਕੇ ਵੀ ਹਟ ਗਿਆ ਗਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਠੰਡਾ ਮੌਸਮ ਹੈ ਜੀ ਤੇ ਸ਼ਾਮ ਦਾ ਵੇਲਾ ਗਾ, ਤੇ ਸਾਈਕਲ ਦੇਖੀਓ ਫਿਰ ਜਾਂਦੇ ਉੱਡੇ ਤੁਰੇ ਜਾਣਗੇ। ਹੁਣ ਤਾਂ ਪੱਧਰਾ ਰਾਹ ਗਾ, ਤੇ ਉਹ ਪਹਿਲਾਂ ਵਾਲੀ ਗੱਲ ਨਾ ਹੋਵੇ ਕਿ ਰਾਹ 'ਚ ਬਸ ਪੁਲ ਨਾ ਹੋਣ, ਫਿਰ ਤਾਂ ਖਿੱਚੀ ਚੱਲਾਂਗੇ ਜੀ। ਪੁਲ ਥੋੜ੍ਹੀ ਜਿਹੀ ਔਖੀ ਗੱਲ ਕਰ ਦਿੰਦੇ ਆ। ਤੇ ਮਸਾਂ ਪਹਾੜ ਪਹੂੜ ਲੰਘਾ ਕੇ, ਪਹਾੜੀ ਇਲਾਕਾ ਲੰਘਾ ਕੇ, ਮਸਾਂ ਉਧਰੋਂ ਕਵਰ ਕਰਕੇ ਸਾਰਾ ਆਏ ਸੀਗੇ ਜੀ। ਤੇ ਇੱਧਰੋਂ ਜਦੋਂ ਪੁਲ ਚੜਾਉਣਾ ਪੈਂਦਾ ਫਿਰ ਪਤਾ ਲੱਗਦਾ ਵੀ ਪਹਾੜੀ ਇਲਾਕਾ, ਫਿਰ ਦੁਬਾਰੇ ਵਾਪਸ ਆ ਗਏ ਅਸੀਂ। ਤੇ ਚਲੋ ਅੱਗੇ ਨੂੰ ਚੱਲਦੇ ਹਾਂ ਜੀ। ਦੇਖ ਸਕਦੇ ਹੋ ਕਿੰਨਾ ਸੋਹਣਾ ਮੌਸਮ ਹੈ ਜੀ ਤੇ ਕਿੰਨਾ ਠੰਡਾ ਮੌਸਮ ਹੈ। ਪਰ ਠੰਡਾ ਤੁਸੀਂ ਦੇਖ ਨਹੀਂ ਸਕਦੇ, ਠੰਡਾ ਮੈਂ ਮਹਿਸੂਸ ਕਰ ਸਕਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਮੌਸਮ ਦੇ ਹਿਸਾਬ ਨਾਲ ਵੀ ਮੌਸਮ ਠੰਡਾ ਹੀ ਹੋਊਗਾ। ਤੇ ਸਾਈਕਲ ਪੈਡਲ ਵੱਜੀ ਜਾਂਦੇ ਆ, ਪਰ ਜ਼ੋਰ ਘੱਟ ਲੱਗਦਾ, ਕਿਉਂਕਿ ਇੱਕ ਤਾਂ ਗਰਮੀ ਹੈ ਨਹੀਂ ਗੀ, ਦੂਜਾ ਪਾਣੀ ਦੀ ਪਿਆਸ ਨਹੀਂ ਲੱਗਦੀ। ਜ਼ੋਰ ਲੱਗਦਾ ਪਰ ਓਨਾ ਜ਼ੋਰ ਨਹੀਂ ਲੱਗਦਾ ਜਿੰਨਾ ਆਪਾਂ ਗਰਮੀ ਦੇ ਵਿੱਚ ਕਹਿ ਸਕਦੇ ਹਾਂ ਜੀ। ਤੇ ਹੌਲੀ ਹੌਲੀ ਆਪਾਂ ਮੈਨੂੰ ਲੱਗਦਾ ਲਾ ਹੀ ਦੇਵਾਂਗੇ ਆਪਾਂ ਅੱਜ ਆਗਰੇ।
ਆਗਰਾ ਰਹਿ ਗਿਆ ਜੀ ਆਪਣੇ ਤੋਂ 43 ਕਿਲੋਮੀਟਰ। ਸਾਨੂੰ ਕਿਵੇਂ ਸਵਾਦ ਨਹੀਂ ਲੱਗਦੇ ਸੀਗੇ ਬਿਸਕੁਟ? ਹਾਓ ਓ ਬਾਂਦਰ ਜੀ, ਸਾਹਿਬ ਜੀ, ਇੱਧਰ ਵੀ ਮੂੰਹ ਕਰ ਲਾ ਬਾਈ ਜੀ। ਹੈਲੋ। ਨਹੀਂ ਜੀ, ਖਾ ਖੂ ਕੇ ਬੋਲੂਗਾ ਹੁਣ ਸਾਰਾ ਕੁਝ ਇਹ। ਚੱਲ ਖਾ ਲਾ ਬਾਈ, ਬਾਅਦ ਚ ਦੇ ਦੀਂ ਜਵਾਬ ਸਾਡਾ। ਸੰਗ ਸੁੱਕ ਗਿਆ ਤੈਨੂੰ ਬੁਲਾਉਂਦਿਆਂ ਬੁਲਾਉਂਦਿਆਂ। ਦੇਖਿਆ ਖਾਂਦਾ ਜਿਵੇਂ ਮਾਸੀ ਦੇ ਘਰੇ ਬੈਠਾ ਹੁੰਦਾ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਇੱਥੋਂ ਦੇ ਟੈਕਨੀਕਲ ਬਾਂਦਰ ਹੈ ਜੀ, ਉਹ ਤਾਕਤ ਵਾਲੀਆਂ ਚੀਜ਼ਾਂ ਹੀ ਖਾਂਦੇ ਆ, ਮਾੜੀ ਮੋਟੀ ਚੀਜ਼ ਨਹੀਂ ਖਾਂਦੇ। ਤੇ ਜਾਂ ਉਹ ਬੰਦੇ ਦੀਆਂ ਐਨਕਾਂ ਲਾਹ ਕੇ ਲੈ ਜਾਂਦੇ ਆ, ਮੈਨੂੰ ਲੱਗਦਾ ਦਿਖਦਾ ਵੀ ਉਹਨਾਂ ਨੂੰ ਘੱਟ ਆ। ਤੇ ਜਾਂ ਉਹ ਬੰਦੇ ਦਾ ਫੋਨ ਖੋਹ ਕੇ ਲੈ ਕੇ ਜਾਂਦੇ ਆ, ਕੋਈ ਅਰਜੈਂਟ ਕੰਮ ਪੈ ਗਿਆ ਹੋਊਗਾ, ਫੋਨ ਫਾਨ ਲਾਉਣਾ ਹੋਊਗਾ ਜੀ। ਇਸੇ ਕਰਕੇ ਬਾਂਦਰ ਫੋਨ ਵੀ ਲੈ ਜਾਂਦੇ ਆ ਜੀ, ਤੇ ਘੱਟ ਦਿਸਣ ਕਰਕੇ ਐਨਕਾਂ ਵੀ ਲੈ ਜਾਂਦੇ ਆ। ਤੇ ਚੰਗੀਆਂ ਚੀਜ਼ਾਂ ਖਾਂਦੇ ਆ ਜੋ ਸਰੀਰ ਦੇ ਵਿੱਚ ਜਾਨ ਆਵੇ। ਫਿਰ ਟਪੂਸੀਆਂ ਐਵੇਂ ਨਹੀਂ ਨਾ ਵੱਜਦੀਆਂ ਹੁੰਦੀਆਂ, ਐਂ ਟਪੂਸੀਆਂ ਵੱਜਦੀਆਂ ਹੁੰਦੀਆਂ। ਕਦੇ ਕੇਲੇ ਖਾ ਲਏ, ਉਹ ਵੀ ਪਾਵਰ ਵਾਲੇ ਆ ਜੀ। ਕਦੇ ਕਿਸੇ ਦੇ ਬਿਸਕੁਟ ਲਾਹ ਲਏ, ਉਹ ਵੀ ਪਾਵਰ ਵਾਲੇ ਆ ਜੀ। ਤੇ ਫਰੂਟੀਆਂ ਵੀ ਪੀਂਦੇ ਆ ਜੀ ਉਹ। ਥੋੜੇ ਮੋਟੇ ਖਾਣ ਵਾਸਤੇ ਬਿਸਕੁਟ ਪਏ ਸੀਗੇ ਜੀ, ਤੇ ਥੋੜਾ ਮੋਟਾ ਹੌਸਲਾ ਸੀਗਾ ਵੀ ਜਿੱਥੇ ਕਿਤੇ ਭੁੱਖ ਲੱਗੀ ਤੇ ਖਾ ਲਾਂਗੇ। ਤੇ ਬਾਂਦਰ ਬਾਬਾ ਜੀ ਨੂੰ ਨਹੀਂ ਮਨਜ਼ੂਰ ਸੀਗਾ। ਬਾਂਦਰ ਬਾਬਾ ਜੀ ਕਹਿੰਦਾ, ਤੂੰ ਕੀ ਲੈਣਾ ਜਾਨ ਵਾਲੀਆਂ ਚੀਜ਼ਾਂ ਤੋਂ, ਮੈਂ ਕੰਧਾਂ ਕੋਲੇ ਟੱਪਣੇ ਹੁੰਦੇ ਆ, ਲੋਕਾਂ ਦੀਆਂ ਛੱਤਾਂ ਟੱਪਣੀਆਂ ਹੁੰਦੀਆਂ, ਤੇ ਇੱਕ ਦਰਖਤ ਤੋਂ ਦੂਜੇ ਦਰਖਤ ਤੱਕ ਜਾਣਾ ਹੁੰਦਾ ਹੈਗਾ। ਇਸੇ ਕਰਕੇ ਪਾਵਰ ਵਾਲੀ ਚੀਜ਼ ਮੈਨੂੰ ਖਾਣ ਦੇ, ਤੂੰ ਤਾਂ ਕੀ ਆ ਸਾਈਕਲ ਚਲਾਉਣਾ ਕਹਿੰਦਾ। ਮੈਂ ਕਿਹਾ ਚੱਲ ਸਿਰ ਮੱਥੇ ਤੇਰੀ ਗੱਲ, ਤੂੰ ਖਾ ਭਾਈ। ਰੋਡ ਵੀ ਜਗਮਗ ਜਗਮਗ ਕਰਨ ਲੱਗ ਗਿਆ ਜੀ, ਤੇ ਸਾਰਾ ਕੁਝ ਵਧੀਆ ਦਿਖ ਰਿਹਾ ਗਾ। ਤੇ ਆਪਾਂ ਰਾਤ ਨੂੰ ਵੀ ਆਪਾਂ ਅੱਜ ਸਾਈਕਲ ਚਲਾ ਸਕਦੇ ਹਾਂ ਜੀ, ਤੇ ਦੇਖਦੇ ਹਾਂ ਆਪਾਂ ਵੀ ਰਾਤ ਨੂੰ ਹੀ ਸਾਈਕਲ ਚਲਾਵਾਂਗੇ ਤੇ ਆਗਰਾ ਪਹੁੰਚਾਂਗੇ ਜੀ। ਟੋਲ ਗੇਟ ਕਹਿੰਦੇ ਜੀ 500 ਮੀਟਰ ਤੇ, ਆਪਣੀ ਗੱਡੀ ਦਾ ਟੋਲ ਨਹੀਂ ਲੱਗਦਾ।
ਦੇਖ ਸਕਦੇ ਹੋ ਜੀ, ਸਾਰੀਆਂ ਗੱਡੀਆਂ ਲਾਈਨਾਂ ਦੇ ਵਿੱਚ ਖੜੀਆਂ ਹੋਈਆਂ ਨੇ, ਇਹਨਾਂ ਨੂੰ ਵੇਟ ਕਰਨੀ ਪੈਂਦੀ ਹੈ ਜੀ, ਇੰਤਜ਼ਾਰ ਕਰਨਾ ਪੈਂਦਾ ਗਾ। ਤੇ ਆਪਣੀ ਗੱਡੀ ਦੀ ਇੰਨੀ ਪਾਵਰ ਆ ਕਿ ਕੋਈ ਰੋਕ ਨਹੀਂ ਸਕਦਾ ਆਪਾਂ ਨੂੰ, ਇਹ ਇਦਾਂ ਹੀ ਚੱਲਦੀ ਰਹਿਣੀ ਹੈ ਜੀ। ਆਗਰਾ ਰਹਿ ਗਿਆ ਜੀ 33 ਕਿਲੋਮੀਟਰ। ਖੜ ਜਾ ਵੇ ਸਰਵਣ ਪੁੱਤਰਾ, ਪਾਣੀ ਪਿਲਾ ਦੇ ਓਏ, ਖੜ ਜਾ ਵੇ ਸਰਵਣ ਪੁੱਤਰਾ। ਬਿੱਟੂ ਹੁਣ ਤਾਂ ਗਾਣਾ ਸੁਣਾਤਾ, ਹੁਣ ਤਾਂ ਪਾਣੀ ਪਿਆ ਦੇ, ਪਿਆ ਦੇ ਯਾਰ, ਪਿਆਓ ਜੀ ਪਾਣੀ, ਸੰਗ ਸੁੱਕ ਗਿਆ ਮੇਰਾ ਗਾਣੇ ਗਾਉਂਦੇ ਦਾ। ਰਾਹ 'ਚ ਆਪਾਂ ਅੱਗੇ ਵੱਲ ਨੂੰ ਜਾਈ ਜਾਂਦੇ ਸੀਗੇ ਜੀ, ਤੇ ਰਾਹ ਦੇ ਵਿੱਚ ਇੱਕ ਮੰਦਿਰ ਆਇਆ ਜੀ, ਤੇ ਮੰਦਿਰ ਦਿਖਾਉਂਦੇ ਆ ਤੁਹਾਨੂੰ ਜੀ, ਫਰਾ ਦੇਵੀ ਮੰਦਿਰ। ਤੇ ਜਿਹੜਾ ਇਹ ਸਥਾਨ ਆ ਫਰਾ ਟਾਊਨ ਇਹਨੂੰ ਕਹਿੰਦੇ ਆ ਜੀ। ਤੇ ਇਹ ਮੰਦਿਰ ਕੋਈ ਇਤਿਹਾਸਿਕ ਨਹੀਂ ਆ, ਇਹ ਇੱਥੋਂ ਦੀ ਟਾਊਨ ਦੀ ਕਮੇਟੀ ਨੇ ਬਣਾਇਆ ਹੋਇਆ ਜੀ। ਤੇ ਟਾਊਨ ਦੀ ਕਮੇਟੀ ਨੇ ਮੰਦਿਰ ਬਣਾਇਆ ਹੋਇਆ ਜੀ। ਤੇ ਜਦੋਂ ਹੁਣ ਨਵਰਾਤਰੇ ਆਉਣਗੇ ਕਹਿੰਦੇ ਜੀ, ਨਵਰਾਤਰਿਆਂ ਦੇ ਵਿੱਚ ਇੱਥੇ ਬਹੁਤ ਭਾਰੀ ਮੇਲਾ ਲੱਗਦਾ। ਇੱਕ ਇਨਸਾਨ ਨੂੰ ਕਹਿੰਦੇ ਕਾਲੀ ਮਾਤਾ ਦਾ ਸਰੂਪ ਦੇ ਕੇ, ਜਿਵੇਂ ਵੀ ਮਤਲਬ ਕਿ ਕਾਲੀ ਮਾਤਾ ਦਾ ਸਰੂਪ ਆ ਜੀ, ਉੱਦਾਂ ਉੱਦਾਂ ਕਰਦਾ ਜਾਂਦਾ ਜੀ। ਤੇ ਇਹ ਸੀ ਮੰਦਿਰ ਦਾ ਇਤਿਹਾਸ ਬਸ ਜੀ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਅੱਗੇ ਵੱਲ ਨੂੰ। ਤੇ ਆਗਰਾ ਆਪਣਾ ਇੱਥੋਂ ਰਹਿ ਗਿਆ ਜੀ 27-28 ਕਿਲੋਮੀਟਰ ਜੀ। ਚਲੋ ਵਧਦੇ ਹਾਂ ਫਿਰ ਅੱਗੇ ਨੂੰ ਜੀ। ਇੱਥੋਂ ਦੇ ਢਾਬੇ ਵੀ ਬਹੁਤ ਸੋਹਣੇ ਢਾਬੇ ਆ ਜੀ, ਜੋ ਢਾਬਿਆਂ ਦੀ ਖੂਬਸੂਰਤੀ ਆ ਜੀ। ਤੇ ਖੂਬਸੂਰਤੀ ਢਾਬਿਆਂ ਦੀ ਆਵਾਜ਼ ਮਾਰਦੀ ਆ ਬੰਦੇ ਨੂੰ ਵੀ ਬਾਈ ਆ ਜਾਓ, ਤੇ ਬੰਦਾ ਵੀ ਚਾਹ ਕੇ ਜਾਂਦਾ ਜੀ ਉਸ ਥਾਂ ਤੇ। ਰਾਤ ਨੂੰ ਸਾਡੇ ਸਾਈਕਲ ਕਿੰਨੇ ਸੋਹਣੇ ਲੱਗਦੇ ਆ ਜੀ, ਤੇ ਚਿੱਟੇ ਚਿੱਟੇ ਸਾਈਕਲ ਦਿਖ ਰਿਹਾ ਤੁਹਾਨੂੰ। ਤੇ ਇਹ ਸਾਰਾ ਲਾਈਟਾਂ ਦਾ ਕਮਾਲ ਆ ਜੀ, ਇਹ ਇਹਨਾਂ ਲਾਈਟਾਂ ਦਾ ਜੀ, ਬਹੁਤ ਸੋਹਣੀਆਂ ਲਾਈਟਾਂ ਨੇ ਜੀ। ਇਹ ਆਪਾਂ ਹੋ ਸਕਿਆ ਤਾਂ ਘਰੇ ਵੀ ਲਾਈਟਾਂ ਹੀ ਲਵਾਵਾਂਗੇ ਆਪਾਂ, ਜੋ ਵਿਹੜੇ 'ਚ ਸਾਰੇ 'ਚ ਜਗਮਗ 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 ਹੁੰਦੀ ਰਹੇ ਜੀ। ਅੱਜ ਦੀ ਆਪਣੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਆਗਰਾ ਆਪਾਂ ਪਹੁੰਚ ਵੀ ਜਾਣਾ ਸੀਗਾ, ਤੁਹਾਨੂੰ ਪਤਾ ਹੀ ਆਪਾਂ ਆਗਰੇ ਜਾਈ ਜਾਂਦੇ ਸੀਗੇ, ਆਪਾਂ ਰਾਤ ਨੂੰ ਵੀ ਸਾਈਕਲ ਚਲਾ ਰਹੇ ਸੀਗੇ ਜੀ। ਤੇ ਆਗਰਾ ਆਪਾਂ ਪਹੁੰਚ ਵੀ ਜਾਣਾ ਸੀਗਾ ਜੇ ਮੀਂਹ ਨਾ ਪੈਂਦਾ ਜੀ। ਤੇ ਮੀਂਹ ਪੈਣ ਕਰਕੇ ਰਾਹ 'ਚ ਢਾਬਾ ਆਇਆ ਸੀਗਾ, ਉੱਥੇ ਬੈਠ ਗਏ ਸੀਗੇ ਵੀ ਚੱਲ ਮੀਂਹ ਰੁਕੂਗਾ ਤੇ ਆਪਾਂ ਅੱਗੇ ਨੂੰ ਚੱਲਾਂਗੇ, ਪਰ ਮੀਂਹ ਜ਼ਿਆਦਾ ਪੈਣ ਲੱਗ ਗਿਆ ਸੀਗਾ।
ਟੇਬਲ ਤੇ ਬੈਠੇ ਬੈਠੇ ਹੀ ਮੁੰਡੀਆਂ ਜਿਹੀਆਂ ਮਾਰਨ ਲੱਗ ਗਏ ਸੀਗੇ ਵੀ ਲੇਟ ਜਾਈਏ। ਕੁਛ ਕੁ ਟਾਈਮ ਬੈਠੇ ਸੀਗੇ ਤੇ ਬਾਈ ਢਾਬੇ ਵਾਲਾ ਆਪਾਂ ਨੂੰ ਕਹਿੰਦਾ ਤੁਸੀਂ ਯਾਰ ਅੰਦਰ ਜਾ ਕੇ ਸੌਂ ਜਾਓ, ਟਾਈਮ ਵੀ ਬਹੁਤ ਹੋ ਗਿਆ ਤੇ ਹੁਣ ਕਿਹੜਾ ਕਿਸੇ ਨੇ ਕਸਟਮਰ ਨੇ ਆਉਣਾਗਾ। ਤੇ ਬਾਈਆਂ ਨੂੰ ਆਪਾਂ ਨੂੰ ਕੁਰਸੀਆਂ ਲਾਤੀਆਂ ਸੀ ਸਿੱਧੀਆਂ ਕਰਕੇ ਟੇਬਲਾਂ ਤੇ, ਤੇ ਤੁਸੀਂ ਕਹਿੰਦਾ ਸੌਂ ਜਾਓ ਆਰਾਮ ਨਾਲ, ਕਹਿੰਦਾ ਤੜਕੇ ਜਾਇਓ ਕਹਿੰਦਾ ਯਾਰ। ਮੈਂ ਕਿਹਾ ਚਲੋ ਠੀਕ ਆ ਬਾਈ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਬਾਈਆਂ ਦਾ ਜੋ ਆਪਾਂ ਨੂੰ ਰਹਿਣ ਲਈ ਥਾਂ ਦਿੱਤੀ ਆਪਾਂ ਨੂੰ। ਤੇ ਮੈਨੂੰ ਕੱਲ੍ਹ ਇੱਕ ਬਾਈ ਦਾ ਮੈਸੇਜ ਆਇਆ ਸੀਗਾ ਵੀ ਬਾਈ ਮੇਰੀ ਮਾਂ ਜਿਹੜੀ ਉੱਠ ਕੇ ਬਲੌਗ ਦੇਖਦੀ ਆ ਚਾਹ ਪੀਣ ਤੋਂ ਪਹਿਲਾਂ, ਤੇ ਮੇਰੀ ਮਾਂ ਦਾ ਜ਼ਰੂਰ ਨਾਮ ਲਿਓ ਬਲੌਗ ਦੇ ਵਿੱਚ। ਹੁਣ ਬਾਈ ਥੋੜ੍ਹਾ ਜਿਹਾ ਮੈਂ ਨਾਮ ਭੁੱਲ ਗਿਆ, ਤੇ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਜ਼ਰੂਰ ਉਸ ਮਾਤਾ ਦਾ ਜ਼ਿਕਰ ਕਰਾਂਗੇ ਜੀ। ਇੰਨੇ ਨਾਲ ਹੀ ਸਤਿ ਸ੍ਰੀ ਅਕਾਲ ਜੀ।